ਸਿਸ ਗਾਰਡੀਓ ਕਿਸਾਨ ਸਾਥੀਓ ਮੈਂ ਡਾਕਟਰ ਅਮਿਤ ਸਿੰਘ ਮੁੱਖ ਕੀਤੀ ਬੜੀ ਸਰਗੁਦਾਸਪੁਰ ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼ਕਾਲ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵਕਫ ਵਕਫ ਸਮੇਂ ਤੇ ਵਕਫ ਵਿਸ਼ੇ ਨਾਲ ਸੰਬੰਧਤ ਤਕਨੀਕੀ ਜਾਣਕਾਰੀ ਤੁਹਾਡਾ ਨਾਲ ਸਾਂਝੀ ਕਰਦੇ ਰਹਿੰਦੇ ਆ ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਝੋਨੇ ਦੇ ਬੋਨੇ ਬੂਟਿਆਂ ਦੀ ਬਿਮਾਰੀ ਤੇ ਉਸ ਦੀ ਰੋਕਥਾਮ ਕਿਵੇਂ ਕਰਨੀ ਸਾਥੀਓ ਤੁਹਾਨੂੰ ਯਾਦ ਹੋਵੇਗਾ 2022 ਦੇ ਵਿੱਚ ਜਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਸਾਡੇ ਬੂਟੇ ਝੋਨੇ ਦੀ ਫਸਲ ਦੇ ਬੂਟੇ ਬੋਣੇ ਰਹਿ ਗਏ ਗਿੱਠੇ ਰਹਿ ਗਏ ਮਧਰੇ ਰਹਿ ਗਏ ਤੇ ਉਹਦੇ ਨਾਲ ਕਈ ਕਿਸਾਨਾਂ ਨੇ ਕਈ ਕਿਸਾਨਾਂ ਵੱਲੋਂ ਫਸਲ ਨੂੰ ਵਾਇਆ ਵਿਗਿਆ ਤੇ ਕਾਫੀ ਨੁਕਸਾਨ ਹੋਇਆ ਹੈ ਉਹਦੇ ਵਿੱਚ ਬੀਜ ਮੁਖਤੌਰ ਦੇ ਉੱਤੇ ਪੀਆਰ 131 ਵੈਰਾਈਟੀ ਪੀਆਰ 128 ਇਸ ਦੇ ਨਾਲ ਕੁਝ ਉਦੋਂ ਜਦੋਂ ਕੁਝ ਹਾਈਬ੍ਰਿਡ ਜਿਹਨਾਂ ਨੇ ਬੀਜੀ ਉਹਦੇ ਵਿੱਚ ਵੀ ਪ੍ਰੋਬਲਮ ਸੀਗੀ ਜਿਹਨਾਂ ਨੇ ਗੇਤੀ ਬੀਜੀ ਲਵਾਈ ਕੀਤੀ ਉਹਨਾਂ ਨੇ ਜਿਆਦਾ ਪ੍ਰੋਬਲਮ ਸੀ ਸੋ ਇਹ ਜਿਹੜੀਆਂ ਇਹ ਜਿਹੜੀ ਜਿਹੜਾ ਇੱਕ ਰੋਗ ਜਿਹੜਾ ਵੈਸਾਨੂੰ ਰੋਗ ਗਿਆ ਜਿਵੇਂ 2019 ਦੇ 20 ਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ ਉਹ ਵੀ ਵੈਸਾਨੂੰ ਰੋਗੀ ਸੋ ਉਹ ਜਦੋਂ ਕਿਸੇ ਨੂੰ ਵੀ ਹੋ ਜਾਂਦਾ ਸੀ ਤਾਂ ਉਹ ਆਪਾਂ ਇਹ ਕਹਿੰਦੇ ਵੀ ਇਹਨੂੰ ਆਈਸੋਲੇਟਡ ਭੇਜ ਦੇ ਉਹਨੂੰ ਬੰਦ ਕਮਰੇ 'ਚ ਬੰਦ ਕਰ ਦਿਓ ਤਾਜਰੋ ਦੂਸਰੇ ਦਾ ਨਾ ਲੱਗ ਸਕੀ ਸੋ ਇਹ ਵੀ ਇੱਕ ਰੋਗ ਜਿਹੜਾ ਵਾ ਵਿਸ਼ਾਨੂ ਰੋਗ ਹੈ ਜਿਹੜਾ ਕਿ ਇੱਕ ਬੂਟੇ ਤੋਂ ਦੂਜੇ ਬੂਟੇ ਤੇ ਜਾਣ ਵਾਸਤੇ ਉਹਦੇ ਵਿੱਚ ਸਾਡੇ ਇੱਕ ਚਿੱਟੀ ਪੇਟ ਵਾਲ ਟਿੱਡਾ ਜਿਹੜਾ ਵਾ ਬਹੁਤ ਐਮਪੂ ਮਹਾਨ ਬੁੰਦਾ ਸੋ ਉਹ ਕੀ ਕਰਦਾ ਵਾ ਕਿ ਉਹ ਚੰਗੇ ਜਿਹੜਾ ਪ੍ਰਭਾਵਿਤ ਬੂਟਾ ਵਾ ਉਥੋਂ ਉਹਦਾ ਰਸ ਚੂਸ ਕੇ ਤੇ ਦੂਸਰੇ ਜਾਂਦਾ ਵਾ ਉਹ ਵਾਇਰਸ ਜਿਹੜਾ ਵਿਸ਼ਾਨੂ ਆ ਉਹ ਉਹ ਦੂਸਰੇ ਜਿਹੜਾ ਵਾ ਚੰਗੇ ਬੂਟੇ ਜਾਊਗਾ ਸੋ ਇਸ ਕਰਕੇ ਸਾਰੇ ਕਿਸਾਨ ਨੂੰ ਇਹਨਾਂ ਬੇਨਤੀ ਹੈ ਕਿ ਸਵੇਰੇ ਦੁਪਹਿਰੀ ਸ਼ਾਮੀ ਜਦੋਂ ਵੀ ਆਪਾਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਆ ਤੇ ਉਹਦਾ ਨਰੀਖਣ ਜਰੂਰ ਕਰੀਏ ਸਰਵੇ ਜਰੂਰ ਕਰੀਏ ਤਾਂ ਜੋ ਉਹਦੇ ਵਿੱਚ ਪਤਾ ਲੱਗ ਸਕੇ ਕਿ ਕਿਤੇ ਕੀਠੇ ਬੂਟੇ ਜ਼ਹਿਰ ਨਹੀਂ ਗਏ ਜੇ ਕੀਠੇ ਬੂਟੇ ਹੈਗੇ ਆ ਤਾਂ ਫਿਰ ਤੁਸੀਂ ਦੇਖੋ ਉਹਦੇ ਪੁੱਟ ਕੇ ਦੇਖੋ ਉਹ ਛੇਤੀ ਪੁੱਟੇ ਜਾਣਗੇ ਉਹਦੀ ਜੜ ਜੜੀ ਆ ਉਹ ਕਮਜ਼ੋਰ ਹੋ ਜੇਗੀ ਪੂਰੇ ਰੰਗਦੀ ਹੋਏਗੀ ਛੋਟੀ ਰਹੇਗੀ ਤੇ ਜੇਕਰ ਅਸੀਂ ਉਹਦੇ ਨਾਲ ਜਿਹੜਾ ਚੰਗਾ ਬੂਟਾ ਪੁੱਟ ਕੇ ਦੇਖੀਏ ਤੇ ਉਹਦੀ ਜੜਾਂ ਜੜੀਆਂ ਨੇ ਬਹੁਤ ਵਧੀਆ ਚਿੱਟੇ ਰੰਗਦੀਆਂ ਹੈਲਦੀ ਹੋਣਗੀਆਂ ਸਿਹਤਮੰਦ ਹੋਣਗੀਆਂ ਬਾਦ ਵਿੱਚ ਐਡਵਾਂਸ ਸਟੇਜ ਦੇ ਵਿੱਚ ਉਹ ਪੂਰੇ ਵੀ ਹੋ ਜਾਂਦੇ ਆ ਉਹ ਮਤਲਬ ਕਿ ਉਹਦੇ ਦਾਣੇ ਵੀ ਨਹੀਂ ਪੈਂਦੇ ਹੈਗੇ ਉਹਦੀਆਂ ਜਿਹੜੀਆਂ ਨੇ ਕਾਲੀਆਂ ਕਾਲੀਆਂ ਧਾਰੀਆਂ ਵੀ ਪੈ ਜਾਂਦੀਆਂ ਨੇ ਸੋ ਉਹ ਸਟੇਜ ਤੇ ਜਾਣ ਤੋਂ ਪਹਿਲਾਂ ਅਸੀਂ ਹੁਣੇ ਜਿਹੜਾ ਵਾ ਅਸੀਂ ਆਪਣੇ ਖੇਤਾਂ ਦਾ ਜਿਹੜਾ ਵਾ ਉਹ ਨਿਰੀਖਣ ਕਰੀਏ ਜੇ ਤੁਹਾਨੂੰ ਇਹੋ ਜਿਹਾ ਕੋਈ ਤੇ ਕਿਤੇ ਨਿਸ਼ਾਨੀ ਦੇਖਦੀਆਂ ਨੇ ਤੇ ਸਾਡੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਾਈਏ ਰਿਸ਼ੀ ਵਿਗਿਆਨ ਕੇਂਦਰ ਜਿਹੜੇ ਨੇ ਉਹਨਾਂ ਦੇ ਧਿਆਨ ਵਿੱਚ ਲਾਈਏ ਜਿਹੜੇ ਰੀਜਨਲ ਪੌਂਚ ਕੇਂਦਰ ਉਹਨਾਂ ਨੂੰ ਧਿਆਨ ਵਿੱਚ ਲਾਈਏ ਤਾਂ ਜੋ ਇਸ ਸਮੇਂ ਸਿਰ ਜਿਹੜਾ ਵਧੀਆ ਇਲਾਜ ਕਰ ਸਕ ਸੋ ਇੱਕ ਇਹ ਜਿਹੜੀ ਇਹਦੀ ਗੱਲ ਕਰੀਏ ਕਿ ਰੋਕਥਾਮ ਕਿਵੇਂ ਕਰਨੀ ਹੈ ਦੀ। ਰੋਕਥਾਮ ਵਾਸਤੇ ਸਾਡੇ ਕੋਲ ਦੋ ਤਰ੍ਹਾਂ ਦੀਆਂ ਜਿਹੜੀ ਗੱਲਾਂ। ਇੱਕ ਤਾਂ ਇਹ ਜਿਹੜੇ ਬੂਟੇ ਬੂਟੇ ਜਿਹੜੇ ਤੁਹਾਨੂੰ ਲੱਭੇ ਆ ਜਿਹੜੇ ਵੀ 4 5 10 ਜਿੰਨੇ ਵੀ ਬੂਟੇ ਲੱਭੇ ਆ ਉਹਨੂੰ ਸ਼ੁਰੂਆਤੀ ਦੌਰ ਦੇ ਵਿੱਚ ਜੜਾਂ ਸਮੇਤ ਕੁੱਟ ਕੇ ਡੂੰਘਾ ਦੱਬ ਦਿਓ। ਤਾਂ ਜੋ ਉਹ ਵਾਇਰਸ ਜਿਹੜਾ ਵੈਸ਼ਾਨੂੰ ਜਿਹੜਾ ਉਹ ਦੂਜੇ ਹੋਰ ਸਮਾਂ ਤੇ ਨਾ ਚੱਲ ਸਕੇ। ਤੇ ਦੂਸਰੀ ਗੱਲ ਹੈ ਕਿ ਆਪਾਂ ਇਹ ਜਿਹੜੀ ਜਿਹੜਾ ਪਹਿਲੀ ਗੱਲ ਕੀਤੀ ਹੈ ਕਿ ਚਿੱਟੀ ਪਿੱਠ ਵਾਲਾ ਟਿੱਡਾ ਜੜਾਵਾ ਉਹਦੀ ਰੋਕਥਾਮ ਲਈ ਕੀਟਨਾਸ਼ਕ ਦੀ ਜਿਹੜੀ ਵਰਤੋਂ ਕਰਨੀ ਹੈ। ਕੀਟਨਾਸ਼ਕ ਕਿਹੜੀ ਕਰਨੀ ਆ ਉਹ ਜਿਹੜੀ ਆਪਾਂ ਸਵਾਰਸ਼ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸੱਤ ਤਰ੍ਹਾਂ ਦੀਆਂ ਨੇ ਉਹ ਕੀਤੀਆਂ ਗਈਆਂ ਨੇ ਕੀਟਨਾਸ਼ਕ ਸਵਾਰਸ਼ ਕੀਤੀਆਂ ਨੇ ਸੋ ਉਹਨਾਂ ਵਿੱਚ ਕੋਈ ਵੀ ਆਪਾਂ ਸਪਰੇਅ ਕਰ ਸਕਦੇ ਹਾਂ ਸੋ ਉਹਦੇ ਵਿੱਚ ਫਲੋਨਿਕਾਮੈਟ ਜਿਹੜੀ ਆ 60 ਗ੍ਰਾਮ ਆ ਟਰਾਈਫਲੂਬੀਜ਼ੋਫਾਇਰਮ ਜਿਹੜੀ ਆ ਉਹ 94 ਮਿਲੀਲੀਟਰ ਆ ਡਾਈਨੈਟਰੋਫੁੰਡੋ ਜਿਹੜੀ ਆ 80 ਗ੍ਰਾਮ ਆ ਪਾਈਮੈਟਰੋਜਨ ਜਿਹੜੀ 120 ਗ੍ਰਾਮ ਆ ਇਸ ਤਰ੍ਹਾਂ ਇਸ ਤਰ੍ਹਾਂ ਬੈਂਜਪਾਇਰੀਮੈਕਸਿਨ ਜਿਹੜੀ ਆ ਉਹ 400 ਮਿਲੀਲੀਟਰ ਆ ਪਰੋਪਾਇਰੀਮ ਜਿਹੜੀ ਆ ਉਹ 30 ਮਿਲੀਲੀਟਰ ਆ ਕਵਿਨਲਫਾਸ ਜਿਹੜੀ ਆ ਉਹ 800 ਮਿਲੀਲੀਟਰ ਸੋ ਇਹੜੀ ਥੱਤ ਜਿਹੜੀਆਂ ਇਨਸੈਕਟੀਸਾਈਡ ਜਿਹੜੀ ਕਿਤ ਨਾ ਚਕੇ ਨਾਲ ਕੋਈ ਵੀ ਲੈ ਕੇ ਆਪਾਂ ਗੋਲ ਨੂੰ ਜੇ ਦਿੰਦਾ 100 ਤੋਂ ਲੈ ਕੇ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਆਪਾਂ ਸਪਰੇਅ ਕਰਨੀ ਆ ਤੇ ਸਪਰੇਅ ਇਦਾਂ ਕਰਨੀ ਆ ਕਿ ਜਿਹੜੀ ਮੁੱਢਾਂ ਵਾਲੇ ਪਾਸੇ ਜਾਵੇ ਲੋਕੋ ਉਹੜਾ ਜਿਹੜਾ ਟਿੱਡਾ ਵਾ ਉਹ ਮੁੱਢਾਂ ਵਾਲੇ ਪਾਸੇ ਬੈਠਾ ਵਾ ਜੇ ਆਪਾਂ ਉੱਪਰੋਂ ਉੱਪਰ ਕਰਾਂਗੇ ਤੇ ਨਹੀਂ ਮਰੂਗਾ ਸੋ ਇਹ ਜਿਹੜਾ ਦੋ ਆਪਾਂ ਦੋ ਗੱਲਾਂ ਕਰ ਲਈਏ ਤਾਂ ਫਿਰ ਜਿਹੜਾ ਤੁਹਾਡਾ ਜਿਹੜਾ ਵਾ ਉਹ ਜਿਹੜਾ ਉਹਦਾ ਰੋਕਤ ਕਾਫੀ ਹੋ ਸਕਦੀ ਆ ਪਰ ਜੇ ਅਸੀਂ ਰੰਗਿਆਲੀ ਕਰ ਗਏ ਅਵੇਸਲੇ ਹੋ ਗਏ ਤੇ ਫਿਰ ਇਹਦਾ ਜਿਹੜਾ ਨੁਕਸਾਨ ਜਿਹੜਾ ਹੋ ਸਕਦਾ ਖਾਸ ਕਰਕੇ ਪੀਆਰ 131 128 ਵੈਰੈਟੀ ਜਿਹੜੀ ਆ ਉਹ ਕਿਸਾਨ ਨੂੰ ਬਿਲਕੁਲ ਕਾਫੀ ਬਿਲਾਈ ਆ ਸਾਡੇ ਚਲੋ ਹਾਈਬ੍ਰਿਡ ਬੀਜ ਸਾਡੇ ਪਰਪ ਚੋਣਾਂ ਦੇ ਨਹੀਂ ਬੀਜਿਆ ਗਏ ਨੇ ਬਟ ਉਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ ਜੇ ਕਿਤੇ ਤੁਹਾਨੂੰ ਕਿਤੇ ਪ੍ਰੋਬਲਮ ਆਉਂਦੀ ਆ ਤਾਂ ਫਿਰ ਜਿਹੜਾ ਉਹ ਸਾਡੇ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਓ ਖੇਤੀਬਾੜੀ ਖੇਤਰਾਂ ਦੇ ਮਾਹਰਾਂ ਦੇ ਧਿਆਨ ਵਿੱਚ ਲਿਆਓ ਤਾਂ ਜੋ ਇਸ ਸਮੇਂ ਸਿਰ ਉਹਦਾ ਇਲਾਜ ਕਰ ਸਕੀਏ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ